ਬਈ ਐਂ ਲੱਗਦਾ ਕੁੜੀ ਦਾ ਨਸ਼ਾ ਕਰਿਆ ਹੁੰਦਾ।
ਹਾਂ ਭਾਈ, ਹਾਂ।
ਐਂ ਲੱਗਦਾ ਵੀਰੇ ਇਹ ਕੁੜੀ ਦਾ ਨਸ਼ਾ ਕਰਿਆ ਹੁੰਦਾ ਜਿਵੇਂ।
ਹੈਲੋ ਭਾਈ, ਕੌਣ ਆ ਤੂੰ? ਹੈਲੋ ਭਾਈ।
ਕੀ ਬਾਈ, ਕੀ ਗੱਲ ਹੋ ਗਈ? ਹੈਲੋ, ਹੈਲੋ, ਕੀ ਗੱਲ ਹੋ ਗਈ ਬਾਈ?
ਕੀ ਗੱਲ ਹੋ ਗਈ ਬਾਈ?
ਐਂ ਲੱਗਦਾ ਨਸ਼ਾ ਕਰਿਆ ਹੁੰਦਾ ਜਿਵੇਂ।
ਨਹੀਂ, ਗਰਮੀ ਲੱਗਦੀ ਮੈਨੂੰ ਤਾਂ ਯਾਰ, ਗਰਮੀ ਗੁਰਮੀ।
ਹੈਲੋ।
ਗਰਮੀ ਨਾਲ ਬੇਹੋਸ਼ ਹੋਈ ਹੈ।
ਬਾਈ ਜੀ।
ਹਾਂਜੀ।
ਆਪਣਾ ਆਹ ਖੇਤ ਆਪਣਾ ਆਹ?
ਆਹ ਹਾਂਜੀ, ਹਾਂਜੀ।
ਹਾਂ, ਆਪਣਾ ਆਪਣਾ ਖੇਤ ਹੀ ਹੈ। ਅੱਛਾ, ਤੁਸੀਂ ਕੀ ਕਰਦੇ ਸੀ ਇੱਥੇ ਬਾਈ?
ਮੈਂ ਤਾਂ ਖੇਤੀ ਦਾ ਕੰਮ ਕਰਦਾ ਜੀ।
ਖੇਤੀ ਦਾ ਕੰਮ ਕਰਦੇ ਸੀਗੇ। ਤੇ ਇਹ ਕੁੜੀ ਡਿੱਗੀ ਪਈ ਸੀ?
ਡਿੱਗੀ ਪਈ ਸੀ।
ਡਿੱਗੀ ਪਈ ਆ ਵਿਚਾਰੀ ਯਾਰ।
ਆ ਦੇਖੋ ਬਾਈ। ਬਾਈ, ਪਾਣੀ ਲੈ ਕੇ, ਪਾਣੀ ਬੋਤਲ ਭੇਜ ਮਾੜੀ ਜੀ।
ਲੈ ਬਾਈ, ਪਾਣੀ ਪੀ ਬਾਈ।
ਆ ਪਾਣੀ ਪੂਣੀ ਪਿਆ ਇਹਨੂੰ। ਆ ਬਾਈ, ਇੱਧਰ ਮਾੜਾ ਪਾਸੇ ਦਿਓ, ਹਵਾ ਹੀ ਦੇ ਦਿਓ, ਹਵਾ ਦੇ ਦਿਓ ਯਾਰ। ਹਵਾ ਤੇ ਹਵਾ ਚੱਲਦੀ ਮਾੜੀ ਜੀ, ਹਵਾ ਚੱਲੋ ਯਾਰ ਮਾੜੀ ਜੀ। ਹੈਲੋ, ਹਾਂ ਗੁੱਡੀ। ਬਾਈ ਮਾੜਾ ਪਤਾ ਕਰ ਵੀ ਕਿੱਥੋਂ ਕੁੜੀ ਮਾੜਾ।
ਹਾਂ ਭਾਈ, ਕਿਹੜਾ ਪਿੰਡ ਆ ਤੇਰਾ ਗੁੱਡੀ?
ਪੁੱਛ ਪੜਤਾਲ ਕਰ ਮਾੜਾ ਜਿਹਾ ਕਿੱਥੋਂ ਆ ਇਹ।
ਕਿਹੜਾ ਪਿੰਡ ਹੈ?
ਹਾਂ ਗੁੱਡੀ।
ਕਿਹੜਾ ਪਿੰਡ ਹੈ ਵੀਰੇ?
ਮਾੜਾ ਜਿਹਾ ਹਵਾ ਚੱਲ ਯਾਰ, ਇਹਨੂੰ ਹੈ ਸੁਰਤ ਨਹੀਂ ਬਾਈ। ਹਵਾ ਚੱਲ ਮਾੜੀ, ਹਵਾ ਹਵਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ। ਬਾਈ, ਆ ਬਾਈ ਤੋਂ ਪਾਣੀ ਮੰਗਾ ਯਾਰ, ਬਾਈ ਤੋਂ। ਬਾਈ, ਆ ਪਾਣੀ ਲੈ ਕੇ ਆ ਯਾਰ ਵੀਰੇ। ਜਾ ਯਾਰ ਵੀਰੇ, ਪਾਣੀ ਲੈ ਕੇ ਛੇਤੀ ਛੇਤੀ ਲਿਆ, ਲਿਆ, ਲਿਆ। ਹਾਂ ਹਾਂ, ਭਰ ਲੈ, ਭਰ ਲੈ, ਭਰ ਲੈ, ਭਰ ਲੈ, ਛੇਤੀ ਭਰ ਲੈ। ਭਰ ਕੇ, ਭਰ ਕੇ ਲਿਆ, ਭਰ ਕੇ, ਭਰ ਕੇ ਛੇਤੀ ਕਰ। ਆ ਦੇਖੋ ਬਾਈ, ਕੀ ਗੱਲ ਹੋਈ ਹੈ ਇਹਦੇ ਬਿਲ
ਬਾਈ ਪਤਾ ਨਹੀਂ ਯਾਰ, ਮੈਨੂੰ ਤਾਂ ਉਹ ਬਾਈ ਸਾਡਾ ਪਾਲੀ ਦੱਸ ਕੇ ਗਿਆ।
ਹਾਂ।
ਕਹਿੰਦਾ ਬਾਈ, ਕਹਿੰਦਾ ਵੀ ਉਹ ਉੱਥੇ ਮੋਟਰ ਤੇ ਕੁੜੀ ਡਿੱਗੀ ਪਈ ਹੈ ਕੋਈ। ਕਹਿੰਦਾ ਲੈ ਗਰਮੀ ਗੁਰਮੀ ਹੈ ਯਾਰ ਵਿਚਾਰੀ।
ਅੱਛਾ। ਅੱਛਾ, ਤੁਹਾਨੂੰ ਕੀ ਲੱਗਦਾ ਬਾਈ, ਤੁਹਾਨੂੰ ਕੀ ਲੱਗਦਾ ਵੀ ਗਰਮੀ ਲੱਗਦੀ ਹੈ ਕਿ ਨਸ਼ਾ ਪੀਤਾ ਕੋਈ ਬਾਈ?
ਬਸ ਪਾਲੀ ਦੇਖੋ ਹੁਣ ਕੁਦਰਤ ਜਾਣੇ ਆ ਭਾਈ, ਪਤਾ ਨਹੀਂ ਲੱਗਦਾ ਇੱਥੇ ਕੀ ਪਤਾ ਲੱਗਦਾ। ਆ ਵੇਖੋ ਤੁਸੀਂ ਆ ਕਿਵੇਂ ਆਹ ਬੋਤਲਾਂ ਬੋਤਲਾਂ ਜਿਹੀਆਂ ਭੰਨੀਆਂ ਪਈਆਂ ਯਾਰ, ਆ ਵੇਖੋ ਕਿਵੇਂ, ਮੈਨੂੰ ਤਾਂ ਯਾਰ ਕੋਈ ਐਸਾ ਵੈਸਾ ਹੀ ਲੱਗਦਾ ਵੇਖੋ ਤਾਂ।
ਹਾਂ ਗੁੱਡੀ। ਯਾਰ ਹੈਗੀ ਹੈ, ਸਾਹ ਸਾਹ ਸੁਣਾ ਹੈਗੀ ਆ ਬਾਈ।
ਅੱਛਾ।
ਹਾਂ ਗੁੱਡੀ, ਕਿਹੜਾ ਪਿੰਡ ਆ ਤੇਰਾ ਬਾਈ?
ਹਾਂ ਵੀਰੇ, ਕਿਹੜਾ ਪਿੰਡ ਆ ਗੁੱਡੀ ਤੇਰਾ?
ਹੈਲੋ।
ਮੇਰਾ ਪਿੰਡ ਪਤਾ ਨਹੀਂ।
ਹਾਏ ਬਾਈ, ਕੁੜੀ ਨੂੰ ਕੋਈ ਸੁਰਤ ਨਹੀਂ ਹੈ ਨਾ। ਆਪਣਾ ਹਵਾ ਹਵਾ ਚੱਲ ਬਾਈ, ਹਵਾ ਚੱਲ ਮੜੀ।
ਬਸ ਆ ਗਿਆ ਆਪਣਾ ਪਾਣੀ ਲੈ ਕੇ। ਆ ਜੀ, ਆ ਜੀ ਦਾਦਾ, ਭੱਜ ਕੇ ਭੱਜ ਕੇ ਲਿਆ ਪਾਣੀ ਆ, ਪਾਣੀ ਦਾ ਪੁੰਨ ਦਾ ਕੰਮ ਹੀ ਹੈ ਬਾਈ।
ਹਾਂ, ਲਿਆ ਲਿਆ, ਛੇਤੀ ਛੇਤੀ ਲਿਆ ਬਾਈ ਪਾਣੀ ਯਾਰ। ਆਹ ਦੇਖੋ ਬਾਈ, ਹਜੇ ਤੱਕ ਕੁਝ ਨਹੀਂ ਪਤਾ ਵੀ ਕੁੜੀ ਦਾ ਨਸ਼ਾ ਕੀਤਾ ਹੈ। ਅਸੀਂ ਇਹ ਗੱਲ ਕਲੀਅਰ ਕਰਾਂਗੇ। ਕੁੜੀ ਨੂੰ ਮਾੜੀ ਮਾੜੀ ਸੁਰਤ ਆਉਣ ਦਿਓ। ਹਜੇ ਆ ਬਾਈ ਪਾਣੀ ਲੈ ਕੇ ਆ ਰਿਹਾ ਹੈ। ਆਇਆ ਬਾਈ, ਛੇਤੀ ਛੇਤੀ ਆ। ਆ ਬਾਈ ਪਾਣੀ ਲੈ ਕੇ ਆ ਰਿਹਾ ਹੈ।
ਆ ਜਾ, ਆ ਜਾ, ਭੱਜ ਕੇ ਭੱਜ
ਤੇ ਆਹ ਦੇਖੋ ਬਾਈ ਜੀ, ਇਹ ਹੁੰਦੀ ਹੈ ਇਨਸਾਨੀਅਤ, ਠੀਕ ਹੈ। ਅਗਲੇ ਨੇ ਕੀ ਲੈਣਾ ਸੀਗਾ? ਕਿਸੇ ਦੀ ਕੁੜੀ ਹੈ, ਕਿਸੇ ਦੀ ਧੀ ਭੈਣ ਹੈ, ਤੇ ਵਿਚਾਰੇ ਨੇ ਆ ਪਾਣੀ ਦੀ ਬੋਤਲ ਲਿਆਂਦੀ ਹੈ ਭਰ ਕੇ ਉਥੋਂ। ਆ ਬਾਈ ਨੂੰ ਪਾਣੀ ਫੜਾ ਵੀਰੇ ਯਾਰ।
ਦੇ ਬਾਈ।
ਆ ਪਾਣੀ ਬਾਈ ਪਾ ਯਾਰ। ਆ ਦੇਖੋ, ਆ ਬਾਈ ਹੈ, ਇਹਨਾਂ ਦਾ ਬਾਈਆਂ ਦਾ ਵਾਹਣ ਹੈ, ਦੋਨੇ ਭਰਾਵਾਂ ਦਾ।
ਆ ਲੈ ਬਾਈ, ਪਾਣੀ ਪੀ ਲੈ। ਪੀ ਲੈ, ਪੀ ਲੈ ਬਾਈ, ਪਾਣੀ ਪਾ।
ਪਾਣੀ ਪੀ ਲੈ ਬਾਈ। ਛਿੱਟੇ ਜਿਹੇ ਮਾਰਦੇ ਮਾੜੇ, ਛਿੱਟੇ ਛਿੱਟੇ ਮਾਰਦੇ, ਛਿੱਟੇ ਜਿਹੇ ਮਾਰਦੇ ਆ ਕੁੜੀ ਦੇ।
ਲੈ ਬਾਈ, ਪਾਣੀ ਪੀ ਲੈ, ਉੱਠ, ਪਾਣੀ ਪੀ। ਪੀ ਲੈ, ਪੀ ਲੈ, ਪੀ ਲੈ, ਪੀ ਲੈ ਪਾਣੀ
ਪੀਣਾ ਨੀ ਪਾਣੀ।
ਪੀਣਾ ਨਹੀਂ
ਪੀ ਲੈ, ਪੀ ਲੈ।
ਨਹੀਂ ਪੀਣਾ।
ਬਾਈ? ਬਾਈ ਬੈਠ ਬੈਠ, ਤੂੰ ਮਾੜਾ ਨਾਲ ਬਹਿ ਜਾ ਯਾਰ।
ਆ ਜਾ ਬਾਈ, ਇੱਧਰ ਆ ਜਾ ਤੂੰ ਵੀ।
ਤਾਂ ਤੇਰਾ ਫੋਨ, ਤੇਰਾ ਕੁੜੀ ਫੋਨ ਕਿੱਥੇ ਹੈ?
ਫੋਨ ਮਿਲਿਆ ਤੇਰਾ?
ਫਿਰ ਫੋਨ ਮੇਰਾ ਡਿੱਗ ਪਿਆ।
ਫੋਨ ਡਿੱਗ ਪਿਆ?
ਡਿੱਗ ਪਿਆ।
ਇੱਥੇ ਦੇਖ, ਨੇੜੇ ਨੇੜੇ ਦੇਖ ਯਾਰ।
ਆਹ ਪਿਆ ਇੱਕ ਫੋਨ ਤਾਂ।
ਆਹ ਦੇਖੋ, ਆ ਪਿਆ।
ਆ ਕਿਹਦਾ ਫੋਨ?
ਤੇਰਾ ਫੋਨ ਹੀ ਨਾ? ਹਾਂ, ਇਹਦੀ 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 ਹੈ।
ਤੇਰਾ ਫੋਨ ਹੀ ਹੈ।
ਮੇਰਾ ਮੇਰਾ।
ਹਾਂ, ਇਹ ਦੇਖ ਮਾੜਾ ਜਿਹਾ ਫੋਨ ਲਾ ਘਰੇ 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 ਚ ਕਰ ਯਾਰ, ਪਤਾ ਕਰੀਏ ਆਪਾਂ। ਆ ਬਾਈ, ਬਾਈ ਕੀ ਘਟਨਾ ਹੋਈ ਹੈ? ਤੁਸੀਂ ਕਿੱਥੇ ਸੀਗੇ? ਤੁਹਾਨੂੰ ਪਤਾ ਕਿਵੇਂ
ਮੈਂ ਤਾਂ ਉਹਦੇ ਉੱਤੇ ਲੱਗਿਆ ਪਿਆ ਕੰਮ ਕਰਨ।
ਅੱਛਾ, ਖੇਤ ਗਏ ਸੀਗੇ। ਤੇ ਇਹ ਗੁੱਡੀ ਬਾਈ ਤੁਹਾਨੂੰ ਪਤਾ ਕਿਵੇਂ ਲੱਗਿਆ ਤੁਹਾਨੂੰ? ਇੱਧਰ ਗੇੜਾ ਗੂੜਾ ਮਾਰਨ ਆਏ ਸੀ?
ਇਹ ਤਾਂ ਮੈਂ ਤਾਂ ਬਾਈ ਨੂੰ ਇਹ ਨਾ ਬਾਈ ਦੀ ਚਾਹ ਲੈ ਕੇ ਆਇਆ ਸੀ ਮੈਂ, ਝੋਨਾ ਲਾਈ ਜਾਂਦਾ ਸੀ ਬਾਹਰ ਨੂੰ।
ਹਾਂ ਹਾਂ, ਦੱਸ। ਅੱਛਾ, ਚਾਹ ਲੈ ਕੇ ਆਏ ਸੀ ਬਾਈ ਦੇ ਭਰਾ ਹੈ ਤੁਹਾਡੇ?
ਹਾਂ ਹਾਂ, ਇਹ ਸਾਡਾ ਭਰਾ ਹੀ ਹੈ। ਇਹ ਉੱਥੇ ਮੈਨੂੰ ਕਹਿੰਦਾ ਬਾਈ ਯਾਰ, ਕਹਿੰਦਾ ਕੁੜੀ ਡਿੱਗੀ ਪਈ ਹੈ।
ਠੀਕ ਹੈ ਜੀ।
ਚਲੋ ਮੈਂ ਤਾਂ ਗੱਡੀ ਖਲਿਆਰ ਕੇ ਨਾਲ ਦੀ ਨਾਲ ਹੀ ਆਇਆ।
ਅੱਛਾ,
ਇਹ ਬਾਈ ਵਿਚਾਰਾ ਪਾਣੀ ਲਿਆਇਆ। ਮੈਂ ਕਿਹਾ ਕੀ, ਹਾਂ, ਮੈਂ ਕਿਹਾ ਵਿਚਾਰੀ ਕੀ ਕਿਹਦਾ ਕਿਹਦੀ ਕਿਹਦੀ ਕੁੜੀ ਹੈ ਨਿੱਕੀ ਨਹੀਂ ਵਿਚਾਰੀ।
ਇਹ ਕੁੜੀ ਨੂੰ ਬਾਈ ਇੱਥੇ ਬਿਠਾਓ, ਬਿਠਾਓ ਚੰਗੀ ਤਰ੍ਹਾਂ। ਹਾਂ ਕੁੜੀ ਬਾਈ, ਇਹ ਦੱਸ ਵੀ ਤੂੰ ਝੂਠ ਨਾ ਬੋਲੀ। ਹੈਲੋ, ਤੇ ਹੁਣ ਨਿਗਾਹ ਚ ਪੂਰਾ ਤੈਨੂੰ ਸੁਰਤ ਆ ਤੈਨੂੰ? ਬੈਠ ਚੰਗੀ ਬਾਈ, ਬਣਾ ਖੜੀ ਕਰ ਲੂੰ ਯਾਰ, ਖੜੀ ਕਰ ਲੂੰ, ਖੜੀ ਕਰ ਲੂੰ।
ਲੈ ਉੱਠ ਵੀਰੇ, ਖੜੀ ਹੋ, ਖੜੀ ਹੋ ਜਾ ਵੀਰੇ।
ਖੜੀ ਹੋ, ਖੜੀ ਹੋ। ਆਹ ਦੇਖੋ ਬਾਈ, ਇਹ ਕੁੜੀ ਨੂੰ ਪੁੱਛਦੇ ਆਪਾਂ। ਬਾਈ ਇੱਥੇ ਖੜ ਜਾ, ਖੜ ਜਾ, ਇੱਥੇ ਇੱਥੇ ਖੜ ਜਾ। ਦੱਸ ਹੁਣ, ਦੱਸ ਬਾਈ, ਕੀ ਕੀ ਚੱਕਰ ਹੋਇਆ? ਕਿਹੜਾ ਪਿੰਡ ਹੈ ਤੇਰਾ?
ਆਇਆ ਜਾ।
ਆਇਆ ਬਾਈ, ਨਾਲ ਆਇਆ। ਗੁੱਡੀ, ਕਿਹੜਾ ਪਿੰਡ ਹੈ ਤੇਰਾ? ਦੱਸ ਬਾਈ।
ਪਿੰਡ ਦਾ ਪਤਾ ਨਹੀਂ ਕਿਹੜਾ ਪਿੰਡ, ਪਤਾ ਨਹੀਂ ਕਿਹੜਾ ਪਿੰਡ।
ਹੈ? ਮੈਂ ਥੋੜਾ ਬਾਈ ਐ ਕਰ ਬਣਾ ਪਾਣੀ ਸਟੇਜ ਮਾਰਿਆ ਚੰਗੀ ਤਰ੍ਹਾਂ, ਥੋੜਾ ਪਤਾ ਲੱਗੂਗਾ ਨਾ। ਆਹ ਦੇਖੋ ਬਾਈ, ਇਹ ਇਨਸਾਨੀਅਤ ਹੈ ਬਾਈ। ਵਿਚਾਰੇ ਨੇ ਇੱਥੋਂ ਆਏ ਸੀਗੇ ਖੇਤੋਂ ਆਪਦੇ ਭਰਾ ਦੀ ਚਾਹ ਫੜਾਉਣ ਗੱਡੀ ਤੇ, ਤੇ ਇਹਨਾਂ ਨੇ ਦੇਖਿਆ ਵੀ ਇਹ ਗੁੱਡੀ ਦਾ ਨਸ਼ਾ ਪਤਾ ਕੀਤਾ ਹੋਇਆ ਸੀ। ਬਾਈ, ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋ ਗਏ। ਕੀ ਕਹਿਣਾ ਚਾਹੁੰਦੇ ਆਪਾਂ ਪੰਜਾਬ ਦੇ ਹਾਲਾਤਾਂ ਬਾਰੇ?
ਆਪਾਂ ਤਾਂ ਕਹਿੰਦੇ ਪੂਰੇ ਮਾੜੇ ਹੋਏ ਪਏ।
ਕੀ ਪਹਿਲਾਂ ਬਾਈ ਅੱਜ ਤੋਂ 8-10 ਸਾਲ ਪਹਿਲਾਂ ਕੋਈ ਇਹੋ ਜਿਹਾ ਨਸ਼ਾ ਪੱਤੇ ਵਾਲਾ ਕੋਈ ਹੈ ਸੀ ਕੋਈ?
ਨਾ ਜੀ, ਜਮੇ ਨਹੀਂ।
ਹੈ ਨਾ? ਤੇ ਆਪਾਂ ਪਿੰਡਾਂ 'ਚ ਰਹਿੰਦੇ ਆ ਬਾਈ। ਹਾਂ, ਆਪਣੇ ਪਿੰਡਾਂ 'ਚ ਕੁੜੀਆਂ ਤਾਂ ਇਹੋ ਜਿਹਾ ਕੰਮ ਨਹੀਂ ਕਰਦੀਆਂ।
ਪਿੰਡਾਂ 'ਚ ਹੀ ਰਹਿੰਦੇ।
ਇਹ ਤੁਹਾਨੂੰ ਲੱਗਦਾ ਵੀ ਕੁੜੀ ਕਿੱਥੋਂ ਦੀ ਹੋ ਸਕਦੀ ਹੈ ਇਹ?
ਨਹੀਂ, ਆਪਾਂ ਨੂੰ ਤਾਂ ਨਹੀਂ ਪਤਾ ਜੀ।
ਪਿੰਡ ਦੀ ਕੁੜੀ ਤਾਂ ਹੈ ਨਹੀਂ ਇਹ।
ਨਹੀਂ, ਬਾਹਰ ਦੀ ਹੈ ਕੁੜੀ ਤਾਂ ਬਈ, ਬਾਹਰ ਕੁੜੀ ਬਾਹਰ ਦੀ ਹੈ ਇਹ, ਸਾਡੇ ਤਾਂ ਨੇੜੇ ਤੇੜੇ ਹੈ ਹੀ ਨਹੀਂ ਪਿੰਡਾਂ।
ਬਾਹਰ ਦੀ ਬਾਈ, ਕਿਉਂਕਿ ਆਪਣੇ ਪਿੰਡਾਂ ਦੀਆਂ ਕੁੜੀਆਂ ਤਾਂ ਬਾਈ ਇਹੋ ਜਿਹਾ ਕੰਮ ਕਰਦੀਆਂ ਹੀ ਨਹੀਂ, ਹਨਾ?
ਨਾ ਨਾ ਨਾ, ਤੇ ਕਰਦੇ ਕੀ ਪਤਾ ਕੀ ਮਜਬੂਰੀ ਹੈ ਵਿਚਾਰੀ ਦੀ, ਕੀ ਪਤਾ ਕੀ ਇਹ ਕੋਈ ਅੱਜ ਕੱਲ੍ਹ ਕਿਸ਼ਤਾਂ ਦੇ ਪੈਸੇ ਲੈ ਲੈਂਦੀਆਂ, ਉਹਨਾਂ ਦੀ ਟੈਨਸ਼ਨ ਆ, ਘਰ ਦੇ ਕੰਮ ਨਹੀਂ ਕਰਦੇ, ਇਹਦੇ ਨਾਲ ਵੀ ਹੋ ਜਾਂਦਾ ਕੋਈ ਐ।
ਹਾਂ, ਹੁਣ ਹਾਂ, ਹੁਣ ਥੋੜੀ ਹਾਂ ਥੋੜੀ ਜਿਹੀ ਸੁਰਤ ਚਾਹੀਦੀ ਕੁੜੀ, ਹੈ ਨਾ?
ਹਾਂ, ਸੁਰਤ ਚਾਹੀਏ।
ਹਾਂ ਹਾਂ, ਦੇਖ ਬਾਈ, ਦੇਖੀ, ਬੈਠ ਬੈਠ ਥੱਲੇ ਯਾਰ। ਇਹ ਵੀ ਹੋ ਸਕਦਾ ਵੀ ਕੁੜੀ ਨੂੰ ਕਿਸੇ ਨੇ ਕੁਝ ਸੰਘਾ ਸੰਘੂ ਦਿੱਤਾ ਹੋਵੇ। ਆਪਾਂ ਕਹੀ ਜਾਂਦੇ ਵੀ ਆਪਾਂ ਵੀ ਨਸ਼ਾ ਪਤਾ, ਹਨਾ ਵੀਰੇ?
ਹਾਂ, ਇਹ ਵੀ ਕੋਈ ਪਤਾ ਨਹੀਂ।
ਸੁਰਤ ਚੋਂ। ਹਾਂ, ਹੁਣ ਦੱਸ ਕੀ ਚੱਕਰ ਹੋਇਆ ਤੁਹਾਨੂੰ?
ਹੁਣ
ਕੋਈ ਨਸ਼ਾ ਪਤਾ ਪਤਾ ਕੀਤਾ ਕਿ ਕੋਈ ਤੁਹਾਨੂੰ ਕਿਸੇ ਨੇ ਕੋਈ ਸੰਘਾਇਆ ਵਗੈਰਾ?
ਮੈਂ ਨਸ਼ਾ ਕੀਤਾ ਵੀਰੇ।
ਨਸ਼ਾ ਕੀਤਾ ਹੈ?
ਹਾਂ।
ਕੀ ਨਸ਼ਾ ਕੀਤਾ ਬਾਈ?
ਨਸ਼ੇ ਵਾਲਾ ਇੰਜੈਕਸ਼ਨ ਲਾਇਆ।
ਅੱਛਾ, ਵੇਖ ਵੇਖ ਲਾ, ਵੇਖ ਲਾ ਨਾ ਬਾਈ ਯਾਰ। ਆ ਦੇਖ ਬਾਈ, ਬਾਈ ਸੋਚਿਆ ਸੀ ਕਦੇ ਵੀ ਆ ਪੰਜਾਬ ਦੇ ਹਾਲਾਤ ਹੋਣਗੇ ਯਾਰ? ਦੇਖ, ਕੁੜੀ ਆਪਦੇ ਮੂੰਹੋਂ ਮੰਨੀ ਹੈ, ਕਹਿੰਦੀ ਨਸ਼ਾ ਕੀਤਾ ਬਾਈ, ਹਨਾ? ਤੇ ਬਾਈ ਕੀ ਬਾਈ ਸਰਕਾਰਾਂ ਨੂੰ ਕੀ ਕੀ ਕਾਰਵਾਈ ਕਰਨੀ ਚਾਹੀਦੀ ਹੈ ਯਾਰ, ਜਿਹੜੇ ਨਸ਼ਾ ਵੇਚਦੇ ਆ?
ਨਹੀਂ ਕੋਈ
ਮੈਂ ਤਾਂ ਇਹਨਾਂ ਨੂੰ ਸਖਤ ਹੋਰ ਬਾਈ।
ਸਖਤ ਤੋਂ ਸਜ਼ਾ, ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ। ਬੁੱਢੀ।
ਜਿਹੜੇ ਵੇਚਦੇ ਵੀ ਹੈ,
ਹਾਂ,
ਬਾਈ ਵੇਚਦੇ ਵੀ ਆਪਾਂ ਤਾਂ ਕਹਿੰਦੇ ਉਹਨਾਂ ਨੂੰ ਹੋਣੇ ਚਾਹੀਦੇ।
ਜਿਹੜੇ ਵੇਚਦੇ ਹੈ, ਹਾਂ ਗੋਲੀ ਦਾ ਆਰਡਰ ਭਾਈ, ਆਪਾਂ ਤਾਂ ਕਹਿੰਦੇ ਸ਼ਰੇਆਮ ਗੋਲੀ ਦਾ ਆਰਡਰ ਹੋਣਾ ਚਾਹੀਦਾ।
ਗੋਲੀ ਦਾ ਆਰਡਰ ਹੋਣਾ ਚਾਹੀਦਾ ਅਸਲ ਤੇ ਬਾਈ ਯਾਰ। ਹਾਂ।
ਬਾਕੀ ਜਿਵੇਂ ਹੁਣ ਆਹ ਮੋਟਰਾਂ ਹੈ, ਇਹ ਵੀ ਨਹੀਂ ਸੁੰਨੇ ਛੱਡਣੇ, ਜਾਂ ਕੁੰਡੇ ਕਾਂਡੇ ਲਾ ਕੇ ਜਾਣਾ ਚਾਹੀਦਾ। ਇਹਦੇ ਤਾਂ ਵੈਸੇ ਵੀ ਕੋਈ ਬਾਰ ਨਹੀਂ ਬੂਰ ਨਹੀਂ ਕੁਛ ਨਹੀਂ, ਅਗਲਾ ਦੇਖ ਕੇ ਅਗਲਾ ਇੱਥੇ ਸੁੰਨੇ ਸਰਾਂ ਚ ਆ ਜਾਂਦਾ, ਲਾ ਜਾਂਦਾ ਆਪਾਂ।
ਹਾਂ, ਬਿਲਕੁਲ। ਬਾਈ ਕਿੰਨੀ ਉਮਰ ਹੈ ਤੁਹਾਡੀ? ਏਜ ਕਿੰਨੀ ਹੈ ਤੁਹਾਡੀ?
28 ਸਾਲ।
28 ਸਾਲ। ਕਿੰਨੇ ਕਿੰਨੇ ਸਾਲ ਹੋ ਗਏ ਤੁਹਾਨੂੰ ਬਾਈ ਇਹ ਕੰਮ 'ਚ ਪਏ ਨੂੰ, ਨਸ਼ੇ ਪੱਤੇ ਕਰਦੇ ਨੂੰ?
5 ਸਾਲ ਹੋ ਗਏ।
5 ਸਾਲ ਹੋ ਗਏ। ਕੀ ਤੁਹਾਨੂੰ ਮਜਬੂਰੀ ਸੀ ਬਾਈ ਤੁਹਾਡੀ, ਤੁਹਾਨੂੰ ਕਿਉਂ ਇਹ ਕੰਮ ਕਰਨਾ ਪਿਆ? 23 ਸਾਲ ਦੀ ਉਮਰ 'ਚ ਤੁਸੀਂ ਨਸ਼ਾ ਕਰਨ ਲੱਗ ਗਏ, ਚਿੱਟਾ ਪੀਣ ਲੱਗ ਗਏ, ਟੀਕੇ ਵੀ ਲਾਉਣ ਲੱਗ ਗਏ, ਸਰੀਰ ਖਰਾਬ ਕਰ ਲਿਆ। ਤੁਹਾਨੂੰ ਇਹੋ ਜਿਹੀ ਕੀ ਮਤਲਬ ਤੁਹਾਡੀ ਮਜਬੂਰੀ ਸੀ ਵੀ ਤੁਹਾਨੂੰ ਇੰਨਾ ਆਹ ਕੁਛ ਕਰਨਾ ਪਿਆ?
ਮੇਰੀ ਕੋਈ ਮਜਬੂਰੀ ਨਹੀਂ ਸੀ, ਮੈਂ ਸ਼ੌਂਕ ਵਜੋਂ ਨਸ਼ਾ ਲਾਉਂਦੀ ਹਾਂ।
ਹੂੰ। ਤੁਸੀਂ ਕਿਸੇ ਸ਼ਹਿਰ 'ਚ ਰਹਿੰਦੇ ਹੋ?
ਹਾਂਜੀ।
ਕਿੱਥੇ ਰਹਿੰਦੇ ਹੋ?
ਫਤਿਹਾਬਾਦ।
ਅੱਛਾ, ਫਤਿਹਾਬਾਦ।
ਬਹੁਤ ਦੂਰ ਹੈ।
ਬਾਈ ਹੈ ਬੋਲਦੀ ਪੰਜਾਬੀ ਹੈ ਯਾਰ ਕੁੜੀ ਇਹ।
ਹਾਂ, ਮੈਨੂੰ ਤਾਂ ਬਾਈ ਇਹ ਹਜੇ ਵੀ ਝੂਠ ਮਾਰਦੀ ਹੈ, ਇਹ ਝੂਠ ਮਾਰਦੀ ਹੈ।
ਹੈਂ? ਇਹਦੀ ਆਈਡੀ ਚੈੱਕ ਕਰਨਾ ਫੋਨ 'ਚ ਕੀ ਹੈ ਯਾਰ, ਆਈਡੀ ਚੈੱਕ ਕਰ।
ਫਤਿਹਾਬਾਦ ਦੇ ਨੇੜੇ ਪਿੰਡ ਹੈ।
ਨਹੀਂ ਅਸੀਂ ਕੋਈ ਨਹੀਂ, ਇੱਕ ਮਿੰਟ ਦੇਖਦੇ ਹਾਂ, ਖੜ੍ਹ ਜਾਓ, ਇਹਦੀ ਆਈਡੀ ਇੱਕ ਮਿੰਟ, ਪਾਸਵਰਡ ਖੋਲ੍ਹਦੇ ਹਾਂ ਇੱਕ ਮਿੰਟ। ਸ਼ੁਕਰ ਹੈ ਪਾਸਵਰਡ ਨਹੀਂ ਲੱਗਿਆ ਇਹਦਾ। ਯਾਰ ਕੁੜੀ ਬਾਈ ਯਾਰ ਮੋਹਾਲੀ ਦੇ ਨੇੜੇ ਦੇ ਪਿੰਡ ਦੀ ਕੁੜੀ ਹੈ ਯਾਰ, ਪੰਜਾਬੀ ਬੋਲੀ ਜਾਂਦੀ ਹੈ ਹਨਾ।
ਪੰਜਾਬੀ ਬੋਲਦੀ ਹੈ।
ਤੇ ਕੁੜੀ ਤੇਰੀ ਅਸੀਂ ਆਈਡੀ ਚੈੱਕ ਕਰ ਲਈ, ਤੂੰ ਤਾਂ ਫਤਿਹਾਬਾਦ ਝੂਠ ਬੋਲੀ ਜਾਂਦੀ। ਅਸੀਂ ਦੇਖ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਅਸੀਂ ਤੇਰੀ ਵੀਡੀਓ ਤਾਂ ਬਣਾ ਰਹੇ ਹਾਂ ਵੀ ਤੈਨੂੰ ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ, ਤੂੰ ਸਾਡੇ ਮਗਰੋਂ ਸਾਨੂੰ ਇੱਥੇ ਚੱਕੀ ਫਿਰਨਾ। ਸਹੀ ਸੀ, ਸਹੀ ਗੱਲ ਹੈ, ਮੋਹਾਲੀ ਦੇ ਨਾਲ ਕੋਈ ਪਿੰਡ ਹੈ ਤੇਰਾ? ਫਿਰ ਤੂੰ ਝੂਠ ਕਿਉਂ ਬੋਲਦੀ ਹੈ ਸਾਨੂੰ ਬਾਈ? ਹੈਂ?
ਨਹੀਂ, ਮੈਂ ਫਤਿਹਾਬਾਦ ਤੋਂ ਹੀ ਹਾਂ।
ਹੈਂ?
ਮੈਂ ਫਤਿਹਾਬਾਦ ਤੋਂ ਹੀ ਹਾਂ।
ਅੱਛਾ, ਰਹਿੰਦੀ ਮੋਹਾਲੀ ਹੈ।
ਹਾਂਜੀ।
ਮੋਹਾਲੀ ਕਿੰਨੇ ਚਿਰ ਹੋ ਗਏ ਰਹਿੰਦੇ ਨੂੰ ਤੈਨੂੰ?
10 ਸਾਲ ਹੋ ਗਏ ਸਾਨੂੰ।
ਅੱਛਾ, ਫਿਰ ਤਾਂ ਬਾਈ ਇਹ ਉਹੀ ਹੈ।
ਬੋਲੀ ਦਾ ਡਿਪੈਂਡ, ਫੇਰ ਤਾਂ ਬੋਲੀ ਦਾ ਫਰਕ ਪੈ ਜਾਂਦਾ ਬਾਈ।
ਹੈਂ? ਹਾਂ, ਫਿਰ ਤਾਂ ਉਹੀ ਚੱਕਰ ਹੈ ਨਾ।
ਕਈ ਵਾਰ ਆਪਾਂ ਜੇ ਬੱਚਿਆਂ ਨੂੰ ਭੇਜ ਦਿੰਦੇ ਆ ਬਾਹਰ ਤੇ ਮਾੜੀ ਸੰਗਤ ਨਾਲ ਰਲ ਕੇ ਬੱਚੇ ਕਦਮ ਚੱਕ ਲੈਂਦਾ ਜਾਂ ਹੋ ਸਕੇ ਕੋਈ ਅੱਜ ਕੱਲ੍ਹ ਰੈਂਟ ਦੇ ਕਮਰੇ ਮਿਲਦੇ ਆ।
ਹੂੰ ਹੂੰ। ਬਾਈ ਤੁਹਾਡੇ ਕਿੰਨੇ ਬੱਚੇ ਹੈ?
ਹਾਂਜੀ, ਮੇਰੇ ਤਾਂ ਦੋ ਆ ਬਈ।
ਤੁਹਾਡੇ ਬੱਚੇ ਕਿੰਨੇ ਹੈ ਜੀ? ਤੇ ਬਾਈ ਆਪਾਂ ਨੂੰ ਹੁਣ ਲੱਗਦਾ ਵੀ ਆਪਾਂ ਬੱਚਿਆਂ ਨੂੰ ਬਾਹਰ ਭੇਜ ਸਕਦੇ ਹਾਂ? ਆਪਾਂ ਨੂੰ ਲੱਗਦਾ ਬੱਚਿਆਂ ਤੇ ਵਿਸ਼ਵਾਸ ਰਹਿ ਗਿਆ ਯਾਰ?
ਬਾਈ ਉਹ ਤਾਂ ਹੁਣ ਆਪਦੇ ਬੱਚਿਆਂ ਤੇ ਡਿਪੈਂਡ ਹੈ ਕਿ ਨਹੀਂ।
ਹੂੰ। ਨਹੀਂ, ਬੱਚੇ ਆਪਣੇ ਬਿਲਕੁਲ ਸਹੀ ਹੈ।
ਜਿਹੜੀ ਮਾੜੀ ਸੰਗਤ ਚ ਪੈ ਜਾਂਦੇ ਨੇ ਬੱਚੇ, ਉਹ ਵਿਗੜਦੇ ਵੀਰੇ।
ਹੂੰ। ਤੇ ਬਾਈ ਸਰਕਾਰ ਫਿਰ ਸਰਕਾਰ ਕਿਉਂ ਨਹੀਂ ਰੋਕਦੀ ਇਹ ਚੀਜ਼ ਨੂੰ ਯਾਰ? ਸਰਕਾਰ ਦਾ ਹੱਕ ਬਣਦਾ ਇਹ ਚੀਜ਼ਾਂ ਨੂੰ ਬੰਦ ਕਰਨਾ।
ਸਰਕਾਰ ਬਾਈ ਕਿੱਥੇ ਕਿੱਥੇ ਕਰੂਗੀ, ਸਰਕਾਰ ਕਿੱਥੇ ਕਿੱਥੇ ਬਾਂਹ ਫੜੂਗੀ ਇਹਨਾਂ ਦੀ।
ਹੂੰ ਹੂੰ
ਸਰਕਾਰ ਹੁਣ ਆਪਾਂ ਘਰ ਦੇ ਪੰਜ ਜੀ ਹੈ ਕਿ ਨਹੀਂ, ਆਪਾਂ ਉਹਨਾਂ ਦੀ ਨਹੀਂ ਨਿਗਾਹ ਰੱਖ ਸਕਦੇ।
ਹੂੰ। ਜੀ। ਹੂੰ
ਸਰਕਾਰ ਤਾਂ ਫਿਰ ਵੀ ਇੰਨੇ ਦੁਨੀਆ ਸਾਂਭੀ ਬੈਠੀ ਹੈ ਨਾ, ਇਹ 'ਚ ਪੁਲਿਸ ਵਿਚਾਰੀ ਕੁਛ ਕਰ ਸਕਦੀ ਹੈ।
ਹੂੰ। ਠੀਕ ਹੈ ਜੀ।
ਪੁਲਿਸ ਨੂੰ ਵੀ ਲੋਕ ਬਦਨਾਮ ਕਰਦੇ ਆ।
ਠੀਕ ਹੈ, ਪੁਲਿਸ ਦਾ ਕੋਈ ਕਸੂਰ ਨਹੀਂ।
ਮੈਂ ਤਾਂ ਇਹਦੇ ਹੱਕ 'ਚ ਵੀ ਨਹੀਂ, ਉਹ ਤਾਂ ਘਰ ਘਰ 'ਚ ਬੰਦੇ ਨੂੰ ਉੱਠਣਾ ਚਾਹੀਦਾ, ਹਰ ਇੱਕ ਬੰਦੇ ਨੂੰ ਵੇਖਣਾ ਚਾਹੀਦਾ ਵੀ ਸਾਡੀ ਮੋਟਰ 'ਤੇ ਕੀ ਹੋ ਰਿਹਾ।
ਹੂੰ ਹੂੰ।
ਜਿਵੇਂ ਹੁਣ ਅਸੀਂ ਆਏ ਹਾਂ, ਮੈਂ ਬਾਈ ਦੀ ਚਾਹ ਲੈ ਕੇ ਆਇਆ ਸੀ, ਬਾਈ ਭੱਜ ਕੇ ਆਇਆ ਹੈ, ਅਸੀਂ ਦੇਖਿਆ ਇਹ।
ਹਾਂਜੀ। ਠੀਕ ਹੈ ਜੀ।
ਅਸੀਂ ਹੁਣ ਪੁਲਿਸ ਨੂੰ ਵੀ ਇਤਲਾਹ ਕਰਾਂਗੇ ਭਾਈ ਜਿਨ੍ਹਾਂ ਦੀ ਕੁੜੀ ਆ ਉਹਨਾਂ ਨੂੰ ਉਹ ਕੀਤਾ ਜਾਵੇ ਬਚਾਈ।
ਹੂੰ। ਤੇ ਬਾਈ ਆਪਣੇ ਤੁਹਾਡੇ ਬੱਚੇ ਕਿੰਨੀ ਕਿੰਨੀ ਉਮਰ, ਕਿੰਨੀ ਕਿੰਨੀ ਉਮਰ ਹੈ ਤੁਹਾਡੇ ਬੱਚਿਆਂ ਦੀ ਜੀ?
ਬੱਚਿਆਂ ਦੇ ਹੈਗੇ 20-22 ਸਾਲ ਦੇ ਬਾਈ।
ਤੇ ਬੱਚੇ ਆਪਣੇ ਕੋਈ ਨਸ਼ਾ ਪਤਾ ਬਾਈ ਕੋਈ?
ਨਹੀਂ ਨਹੀਂ ਬਾਈ, ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ।
ਠੀਕ ਹੈ ਜੀ, ਉਹ ਚੰਗੇ ਸੰਸਕਾਰ ਦਿੱਤੇ ਹੋਏ ਆ ਜੀ।
ਹਾਂ, ਚੰਗੇ ਸੰਸਕਾਰ ਦਿੱਤੇ ਆ।
ਠੀਕ ਹੈ ਬਾਈ, ਇਹ ਜੇ ਤੁਸੀਂ ਨਾ ਆਉਂਦੇ ਮੈਨੂੰ ਲੱਗਦਾ ਕੁੜੀ ਦਾ ਕੰਮ ਹੋ ਗਿਆ ਸੀ ਵੀ ਕੁੜੀ ਨੇ ਅੱਜ ਮਰ ਜਾਣਾ ਸੀ ਨਾ।
ਇਹ ਤਾਂ ਬਾਈ ਕਰਮਾਂ ਨਾਲ ਹੀ ਆ ਗਏ।
ਹਾਂ, ਤੇ ਹੁਣ ਬਾਈ ਇਹਨੂੰ ਐਂ ਕਰੋ, ਇਹਨੂੰ ਆਪਾਂ ਪਹਿਲਾਂ ਹਵਾ ਹਵਾ ਦੇਈਏ ਇਹਨੂੰ, ਫਿਰ ਤੋਂ ਬਾਅਦ ਗੱਡੀ ਗੁੱਡੀ 'ਚ ਬਿਠਾ ਕੇ ਇਹਨੂੰ ਲੈ ਕੇ ਜਾਂਦੇ ਆ।
ਹਾਂ ਜੀ, ਕਹਿੰਦੇ ਕਿ ਤੁਸੀਂ ਇੱਥੇ ਆਪਾਂ ਛੱਡ ਜਾਂਦੇ ਬਾਈ।
ਹਾਂ ਬਾਈ, ਤੈਨੂੰ ਛੱਡ ਗਏ ਅਸੀਂ? ਪੁੱਛੋ ਬਾਈ, ਪੁੱਛੋ ਮਾੜਾ ਜਿਹਾ ਇਹਨੂੰ।
ਲੈ ਜਾਈਏ ਬਾਈ ਗੱਡੀ 'ਚ?
ਪੁੱਛੋ, ਹਾਂ ਪੁੱਛੋ, ਕਰੋ ਗੱਲ ਮਾੜੀ ਇਹਦੇ ਨਾਲ।
ਹੈਂ ਵੀਰੇ,
ਛੱਡੋ।
ਚੱਲ ਗਏ, ਉੱਠੋ ਫਿਰ ਹੁਣ ਉਹ ਲਓ
ਹੈ ਭਾਈ, 5 2 2 4 ਮਿੰਟ ਖੜ ਜਾਓ, ਮਾੜਾ ਹਵਾ ਹਵਾ ਜੀ।
ਉਹ ਗੱਲ ਕਰਦਾ ਬਾਈ ਵੀ ਆਉਂਦਾ ਜੀ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ। ਆਹ ਦੇਖੋ ਬਾਈ ਜੀ, ਆਹ ਪੰਜਾਬ ਦੇ ਹਾਲਾਤ ਹੋ ਗਏ। ਤੇ ਬਾਈ ਹੋਰ ਕਿੰਨੀਆਂ ਕੁੜੀਆਂ ਤੇਰੇ ਨਾਲ ਰਹਿੰਦੀਆਂ ਜਿਹੜੀਆਂ ਨਸ਼ਾ ਕਰਦੀਆਂ ਗੁੱਡੀ?
ਅਸੀਂ ਪੰਜ ਕੁੜੀਆਂ ਜੀ, ਪੰਜ ਕੁੜੀਆਂ ਸੀ, ਦੋ ਅੱਗੇ ਗਈਆਂ ਹੋਈਆਂ ਤੇ ਮੈਂ ਇੱਥੇ ਸੀ।
ਹੈਂ? ਹੂੰ ਹੂੰ
ਮੈਂ ਇੰਜੈਕਸ਼ਨ ਲਾ ਲਿਆ ਨਸ਼ੇ ਵਾਲਾ, ਜ਼ਿਆਦਾ ਡੋਜ਼ ਹੋ ਗਈ, ਤਾਂ ਕਰਕੇ ਮੈਂ ਇੱਥੇ ਬੇਸੁਰਤ ਹੋ ਕੇ ਡਿੱਗ ਪਈ।
ਹੂੰ
ਉਹ ਮੈਨੂੰ ਨਾਲ ਲੈ ਕੇ ਨਹੀਂ ਗਈਆਂ। ਮੈਨੂੰ ਬਸ ਇੰਜੈਕਸ਼ਨ ਲਾਉਣ ਵੇਲੇ ਪਤਾ ਲੱਗਿਆ, ਮੁੜ ਕੇ ਮੈਨੂੰ ਪਤਾ ਨਹੀਂ ਲੱਗਿਆ।
ਹੂੰ। ਆਹ ਦੇਖੋ ਬਾਈ, ਆਹ ਪੰਜਾਬ ਦੇ ਹਾਲਾਤ ਹੋ ਗਏ ਯਾਰ। ਲੋਕ ਕਹਿੰਦੇ ਆ ਵੀ ਕੁੜੀਆਂ ਨਹੀਂ ਹੋਣੀਆਂ ਚਾਹੀਦੀਆਂ ਕੁੜੀਆਂ। ਬਾਈ ਤੁਸੀਂ ਲੋਕ ਤਾਂ ਹੀ ਕੁੜੀਆਂ ਜੰਮਣ ਤੋਂ ਡਰਦੇ ਆ, ਕੋਈ ਕੁੜੀਆਂ ਰਾਤ ਨੂੰ ਉੱਠ ਕੇ ਨਹੀਂ ਖਾਂਦੀਆਂ, ਠੀਕ ਹੈ। ਹਾਂ, ਤੈਨੂੰ ਸੁਰਤ ਹੈਗੀ ਕਿ ਨਹੀਂ ਸੁਰਤ ਹੈਗੀ ਅਜੇ?
ਪਤਾ ਨਹੀਂ ਕਿੱਥੇ ਆ ਵੀਰੇ।
ਹਾਂ, ਇਹਨੂੰ ਇਹ ਬਾਈ ਥੱਲੇ ਬਾਈ ਬਾਈ ਬਿਠਾ ਬਾਈ, ਬਿਠਾ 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 ਬਿਠਾ, ਇਹ ਥੱਲੇ ਬਿਠਾ ਦੇ ਬਾਈ।
ਤੁਰਤੀ ਆ ਕਾਰ 'ਚ ਬਹਾ ਲੈਂਦੇ ਹਾਂ।
ਅਜੇ ਪਤਾ ਕੀ ਹੈ, ਕੋਈ ਗੱਲਬਾਤ ਹੋ ਗਈ, ਆਪਾਂ ਜਿਹੜੀ ਵੀਡੀਓ ਬਣਾ ਰਹੇ ਆ ਤਾਂ ਹੀ ਬਣਾ ਰਹੇ ਹਾਂ, ਕੋਈ ਗੱਲਬਾਤ ਹੋ ਗਈ ਤਾਂ ਆਪਣੇ ਤੇ ਕਾਰਵਾਈ ਹੋਊ, ਨਹੀਂ ਆਪਾਂ ਨੂੰ ਇਹਨਾਂ ਨੇ ਕਹਿਣਾ ਵੀ ਇਹਨਾਂ ਨੇ ਕੁਛ ਕੀਤਾ।
ਬੈਠੋ ਵੀਰੇ, ਬੈਠੋ ਥੱਲੇ, ਬੈਠੋ ਥੱਲੇ ਬੈਠੋ।
ਬਾਈ ਮਾੜਾ ਤੁਸੀਂ ਵੀ ਕੋਲੇ ਬਹਿ ਜਾਓ ਯਾਰ। ਵੀਡੀਓ ਬੜੀ ਵੀਡੀਓ ਬਣਾ ਲਓ ਵੀਰੇ ਇਹਨਾਂ ਦੀ ਮਾੜੀ ਯਾਰ, ਵੀਡੀਓ ਬਣਾਓ ਮਾੜੀ ਜੀ। ਹਾਂ, ਵੀਡੀਓ ਜੀ ਬਣਾ ਕੇ ਨਾ ਥੋੜਾ ਇਹਦੇ ਨਾਲ ਇਹ ਹੋ ਜਾਊਗਾ ਵੀ। ਤੇ ਆਹ ਦੇਖੋ ਬਾਈ ਜੀ, ਆਹ ਪੰਜਾਬ ਦੇ ਹਾਲਾਤ ਹੈ। ਇਹ ਇੱਥੇ ਨਾਲ ਕੋਈ ਉੱਥੇ ਮੋਟਰ ਸੀ ਤੇ ਉੱਥੇ ਕੁੜੀ ਪਈ ਸੀ, ਉਹਦਾ ਸ਼ੁਕਰ ਹੈ ਵੀ ਇਹ ਬਾਈ ਵਰਗੇ ਆ ਗਏ ਤੇ 2 ਵਜੇ ਚਾਹ ਚੂਹ ਲੈ ਕੇ ਆਉਂਦੇ ਆ। ਤੇ ਆਪਣਾ ਜੀ ਆਹ ਦੇਖੋ ਬਾਈ ਕੀ ਹੈ ਮਗਰ ਇਹ ਬਾਈ ਜਿਉਂਦਾ ਰਵੇ। ਤੇ ਹਾਂ ਹਾਂ ਗੁੱਡੀ ਦੱਸੋ ਭਾਈ, ਹੁਣ ਤੁਹਾਡੀ ਵੀਡੀਓ ਹੈ ਜਿਹੜੀ ਅਸੀਂ ਜੇ ਸ਼ੇਅਰ ਕਰਦੇ ਆ ਗਾਹਾਂ ਤਾਂ ਤੁਹਾਡੇ ਪਰਿਵਾਰ ਨੂੰ ਇਹ ਵੀਡੀਓ ਪਹੁੰਚ ਗਈ, ਤੁਹਾਡੀ ਕੀ ਇੱਜ਼ਤ ਰਹੂਗੀ, ਇਹ ਦੱਸੋ ਸਾਨੂੰ। ਦੱਸੋ ਇਸ ਗੱਲ ਤੇ ਤੁਸੀਂ ਗੱਲ ਨੂੰ ਮੰਨਦੇ ਹੋ?
ਵੀਡੀਓ ਨਾ ਬਣਾਈ ਵੀਰ ਬਣ ਕੇ, ਵੀਡੀਓ ਨਾ ਬਣਾਈ।
ਨਹੀਂ, ਅਸੀਂ ਬਾਈ ਵੀਡੀਓ ਤਾਂ ਤੁਹਾਨੂੰ ਤਾਂ ਬਣਾਈ ਹੈ ਨਾ, ਰੱਬ ਨਾ ਕਰੇ ਕੋਈ ਤੈਨੂੰ ਗੱਲਬਾਤ ਹੋ ਜੇ, ਤੈਨੂੰ ਆਪ ਨੂੰ ਵੀ ਚਾਹੀਦਾ ਵੀ ਤੂੰ ਇਹ ਚੀਜ਼ਾਂ 'ਚ ਕਿਉਂ ਪਈ ਹੋਈ ਹੈ, ਤੈਨੂੰ ਕੀ ਲੋੜ ਸੀਗੀ?
ਬਸ ਮੈਨੂੰ ਮੇਰੇ ਘਰੇ ਪਹੁੰਚਾ ਦਿਓ।
ਹੁਣ ਤੇਰਾ ਘਰ ਤਾਂ ਤੂੰ ਕਹੀ ਨੇ ਫਤਿਹਾਬਾਦ ਹੈ, ਉੱਥੇ ਐਡਰੈਸ ਲਿਖਿਆ ਹੋਇਆ ਤੇਰਾ ਆਧਾਰ ਕਾਰਡ ਤੇ ਵੀ ਮੋਹਾਲੀ ਦੇ ਨਾਲ ਪਿੰਡ ਹੈ ਕੋਈ। ਹੁਣ ਤੂੰ ਮੋਹਾਲੀ ਰਹਿੰਦੀ ਕੀ ਹੈ, ਕਰਦੀ ਕੀ ਹੈ ਉੱਥੇ?
ਫਤਿਹਾਬਾਦ ਮੰਮੀ ਡੈਡੀ ਰਹਿੰਦੇ ਆ, ਮੈਂ ਮੋਹਾਲੀ ਰਹਿੰਦੀ ਆ।
ਨਹੀਂ, ਕੰਮ ਕੀ ਕਰਦੀ ਹੈ, ਤੇਰਾ ਕੰਮ ਕੀ ਹੈ ਉੱਥੇ, ਤੇਰਾ ਬਿਜ਼ਨਸ ਕੀ ਹੈ, ਸਾਨੂੰ ਪਤਾ ਲੱਗੇ ਨਾ ਤੇਰਾ ਕੰਮ ਕੀ ਹੈ, ਰੁਜ਼ਗਾਰ ਕੀ ਹੈ ਤੇਰਾ।
ਮੇਰਾ ਬਿਜ਼ਨਸ ਕੋਈ ਨਹੀਂ, ਬਸ ਚਿੱਟਾ ਲਾਉਣਾ, ਹੋਰ ਕੁਛ ਨਹੀਂ।
ਵੇਚਦੀ ਵੀ ਹੈ?
ਹੂੰ।
ਅੱਛਾ, ਕਿੰਨੀ ਕਮਾਈ ਕਰ ਲੈਂਦੀ ਹੈ ਰੋਜ਼ ਦੀ?
10,000 ਇੱਕ ਦਿਨ ਦਾ।
ਦੇਖ ਬਾਈ, ਹੁਣ ਇਹ ਆਪਦੇ ਮੂੰਹੋਂ ਮੰਨੀ ਜਾਂਦੀ ਹੈ 10,000 ਰੁਪਏ ਦਾ ਚਿੱਟਾ ਕਹਿੰਦੀ ਮੈਂ ਵੇਚਦੀ ਹਾਂ। ਹੁਣ ਤੁਸੀਂ ਇਹ ਦੱਸੋ ਵੀ ਇਹ
ਕੁੜੀਏ, ਕਿਸੇ ਦੀ ਦੂਰ ਤਾਂ ਨਾ ਜ਼ਿੰਦਗੀ ਖਰਾਬ ਕਰ। ਚੱਲ ਰਾਤ ਤੇਰੀ ਤਾਂ ਹੋ ਗਈ, ਹੋ ਗਈ, ਠੀਕ ਹੈ।
ਹਾਂ
ਤੂੰ ਨਾ ਇਹੋ ਜਿਹਾ ਕੰਮ ਛੱਡ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ, ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਗੌਰ ਰੱਖੀ ਜਾਵੇ ਇਹਨਾਂ ਤੇ, ਜਿਹੜੇ ਵੇਚਣ ਵਾਲੇ ਆ ਉਹਨਾਂ ਤੇ ਵੀ।
ਆ ਦੇਖੋ ਬਾਈ, ਇਹ ਕੁੜੀ ਕਹਿੰਦੀ ਵੀ ਮੈਂ ਆਪ ਤਾਂ ਨਸ਼ਾ ਕਰਦੀ ਕਰਦੀ ਹਾਂ, ਕਹਿੰਦੀ 10,000 ਰੁਪਏ ਦੀ ਰੋਜ਼ ਦੀ ਮੇਰੀ ਕਮਾਈ ਸੇਲ ਹੈ, 10,000 ਰੁਪਏ ਰੋਜ਼ ਦਾ ਮੈਂ ਕਮਾਉਂਦੀ ਹਾਂ। ਠੀਕ ਹੈ ਜੀ, ਤੇ ਤੁਸੀਂ ਦੇਖ ਲਓ ਵੀ ਮਹੀਨੇ ਦਾ ਕਿੰਨਾ ਹੋ ਗਿਆ, ਕਿੰਨੀ ਕਮਾਈ ਹੋ ਗਈ। ਹੋਰ ਬਾਈ ਕੀ ਕੀ ਹੈ ਤੇਰੇ ਕੋਲੇ? 10,000 ਰੁਪਏ ਜੇ ਰੋਜ਼ ਦਾ ਕਮਾਉਂਦੀ ਹੈ, ਕੀ ਕੀ ਪ੍ਰਾਪਰਟੀ 'ਚ ਕੀ ਕੀ ਹੈ ਤੇਰੇ ਕੋਲੇ?
ਕੋਈ ਬਣਾਇਆ ਬਣਾਇਆ ਵੀ ਕੁਛ ਕਿ ਨਹੀਂ?
ਕੋਈ ਬਣਾਇਆ ਕੁਛ ਨਹੀਂ, ਖਾਈ ਜਾਨੀ ਹੈ?
ਕੁਛ ਖਾ ਪੀ ਗਏ, ਕੁਛ ਘਰ ਬਾਰ ਬਣਾ ਲਿਆ, ਹੋਰ ਕੀ।
ਘਰ ਬਾਰ ਕੀ ਬਣਾਇਆ ਹੈ?
ਬਸ ਵਧੀਆ ਫਲਾਈਟ ਲੈਤਾ ਹੋਇਆ ਮੋਹਾਲੀ ਦੇ ਵਿੱਚ।
ਕਿੱਥੇ?
ਮੋਹਾਲੀ ਦੇ ਵਿੱਚ।
ਅੱਛਾ ਜੀ।
ਤੇ ਬਸ ਹੋਰ ਕੀ ਕਰਨਾ।
ਦੇਖੋ ਬਾਈ, ਫਲੈਟ ਕਹਿੰਦੀ ਮੋਹਾਲੀ ਚ ਲਿਆ, ਪਰ ਇਹੋ ਜਿਹੇ ਫਲੈਟ ਤੋਂ ਲੈਣਾ ਕੀ ਹੈ ਜਦੋਂ ਪੈਸਾ ਦਾਰੂ ਨਸ਼ੇ ਕਰੀ ਜਾਂਦੀ ਹੈ। ਹੋਰ ਕੀ ਕੀ ਨਸ਼ੇ ਕਰਦੀ ਹੈ ਬਾਈ?
ਕੱਲਾ ਚਿੱਟਾ।
ਵਿਆਹ ਹੋਇਆ ਕਿ ਨਹੀਂ?
ਹੋਇਆ ਹੋਇਆ।
ਹੋਇਆ ਤੇ ਘਰ ਵਾਲਾ?
ਉਹ ਵੀ ਇਹੀ ਕੁਛ ਕਰਦਾ।
ਲੈ ਦੇਖ ਲਓ ਬਾਈ, ਘਰ ਵਾਲਾ ਵੀ ਨਸ਼ਾ ਕਰਦਾ। ਜਵਾਕ ਕਿੰਨੇ ਹੈ?
ਹੈ ਨਹੀਂ।
ਜਵਾਕ ਹੀ ਨਹੀਂ ਕਹਿੰਦੀ। ਦੱਸ ਬਾਈ ਯਾਰ, ਉਹਨੇ ਆਪਦੇ ਮੂੰਹੋਂ ਮੰਨੀ ਜਾਂਦੀ ਹੈ, ਕਹਿੰਦੀ ਵੀ ਬੱਚੇ ਐ, ਬੱਚੇ ਹੈ ਨਹੀਂ ਮੇਰੇ, ਘਰ ਵਾਲਾ ਵੀ ਨਸ਼ੇ ਕਰਦਾ, ਮੈਂ ਵੀ ਨਸ਼ੇ ਕਰਦੀ ਹਾਂ। ਹੁਣ ਕੀ ਯਾਰ, ਕੀ ਬਾਈ, ਕੀ ਬਣੂ ਪੰਜਾਬ ਦਾ?
ਫਿਰ ਨਸ਼ਿਆਂ 'ਚ ਹੀ ਡੈੱਡ ਹੋ ਗਏ, ਫਿਰ ਬੱਚੇ ਕਿੱਥੋਂ ਹੋਣਗੇ ਬਾਈ?
ਹੂੰ
ਮੈਂ ਤਾਂ ਕਹਿੰਦਾ ਚੰਗੀ ਗੱਲ ਆ ਪ੍ਰਮਾਤਮਾ ਨੇ ਨਹੀਂ ਦਿੱਤੇ ਤਾਂ, ਨਹੀਂ ਤਾਂ ਉਹ ਵੀ ਇਹੋ ਜਿਹੇ ਕੰਮਾਂ 'ਚ ਹੀ ਪੈਂਦੇ, ਹਨਾ ਬਾਈ?
ਹੂੰ ਹੂੰ
ਆਪਾਂ ਹੁਣ ਇਹਨਾਂ ਨੂੰ ਬਸ ਇਹੀ ਸਿੱਖਿਆ ਤੇ ਇਹਨੂੰ ਸਮਝਾਵਾਂਗੇ ਬਾਈ ਨੂੰ ਵੀ ਇਹਨਾਂ ਗੱਲਾਂ 'ਚ ਕੋਈ ਦਮ ਨਹੀਂ।
ਬਾਈ ਦੇਖ, ਇਹਦੀ ਜ਼ਿੰਦਗੀ ਹੈ, ਸਮਝੂ ਤਾਂ ਵੀ ਠੀਕ ਹੈ, ਜੇ ਨਾ ਸਮਝੂ ਤਾਂ ਵੀ ਠੀਕ ਹੈ, ਠੀਕ ਹੈ। ਆਪਣਾ ਫਰਜ਼ ਬਣਦਾ ਹੈ ਇਹਨੂੰ, ਇਹਦੇ ਸਹੀ ਇਹਨੂੰ ਜਿਹੜੇ ਗਲਤ ਰਾਹ ਤੇ ਪਈ ਹੋਈ ਹੈ ਉਹਨੂੰ ਬਚਾਉਣਾ, ਕਿਉਂਕਿ ਇਹਨਾਂ ਕੰਮਾਂ 'ਚ ਕੁਝ ਨਹੀਂ ਹੈ ਨਾ। ਇੱਕ ਚੀਜ਼ਾਂ ਜ਼ਿੰਦਗੀ ਬਦਲ ਬੰਦੇ ਨੂੰ ਜ਼ਿੰਦਗੀ ਖਰਾਬ ਕਰ ਦਿੰਦੀਆਂ। ਆਪਾਂ ਕੁੜੀ ਨੂੰ ਜ਼ਿੰਦਗੀ ਬਦਲਣੀ ਹੈ ਇਹਦੀ। ਹਾਂ ਗੁੱਡੀ, ਦੇਖ ਹੁਣ ਤੈਨੂੰ ਅਸੀਂ ਤੇਰੇ ਘਰੇ ਫੋਨ ਕਰ ਦਈਏ ਕਿ ਨਾ ਕਰੀਏ?
ਕਰ ਦੋ ਵੀਰੇ, ਮੈਨੂੰ ਲੈ ਜਾਣਗੇ।
ਆ ਤੂੰ ਆਪ ਹੀ ਲਾ ਲਾ ਫੋਨ, ਆ ਫੜ ਫੋਨ ਲਾ।
ਮੈਂ ਉਹਨਾਂ ਨੂੰ ਲਾ ਕੇ ਦਿੱਤਾ ਪਹਿਲਾਂ ਫਿਰ।
ਆ ਲਾ ਫੋਨ, ਲਾ ਆਪਣਾ ਬਈ ਯਾਰ, ਕਰ ਗੱਲ ਯਾਰ। ਨੰਬਰ ਲਾ 98, ਨੰਬਰ ਕਿੰਨਾ ਹੈ? ਨੰਬਰ ਮੈਂ ਆਹੀ ਹੈ, ਆ ਲਿਖਿਆ ਮਾਈ ਹੋਮ, ਇੱਥੇ ਕਰ ਕਰ ਗੱਲ।
ਮੈਂ ਤਾਂ
ਹਾਂ ਹਾਂ, ਲਾ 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 ਫੋਨ ਕਰ।
ਲੱਗ। ਹੈਲੋ।
ਦੱਸ ਦੇ ਮਾੜਾ ਵੀ ਇੱਥੇ ਮੋਟਰ ਤੇ ਹੈ ਜੀ।
ਬਾਈ ਜੀ, ਕਿੱਥੋਂ ਬੋਲਦੇ ਹੋ ਜੀ?
ਲੋਕੇਸ਼ਨ ਭੇਜ ਦਿੰਦੇ ਕਿ।
ਕਿੱਥੋਂ ਬੋਲਦੇ ਹੋ ਜੀ? ਅੱਛਾ, ਇਹ ਤੁਹਾਡੀ ਗੁੱਡੀ ਹੈ, ਇੱਥੇ ਮੋਹਾਲੀ ਪੜ੍ਹਦੀ ਹੈ ਕੋਈ? ਨਾਂ ਕੀ ਹੈ ਬੋਲਿਆ ਤੇਰਾ? ਹੈ?
ਨਾ ਦੱਸ ਬਾਈ, ਨਾਂ ਕੀ ਹੈ?
ਨੀਸ਼ੂ। ਨੀਸ਼ੂ ਦੱਸ ਹਾਂ,
ਨਿਸ਼ੂ ਦਾ ਨਿਸ਼ੂ ਕਹਿੰਦੀ ਜੀ ਕੁੜੀ ਦਾ ਜੀ। ਆਹ ਵਿਚਾਰੇ ਬਾਈ ਵਰਗੇ ਆ ਗਏ, ਨਹੀਂ ਤਾਂ ਇਹਨਾਂ ਕਰਕੇ ਇਹ ਜਾਨ ਬਚ ਗਈ ਤੇ ਨਹੀਂ ਤਾਂ ਬਾਈ ਇਹ ਕੁੜੀ ਦਾ ਅੱਜ ਕੰਮ ਹੋ ਗਿਆ ਸੀਗਾ। ਬਾਪੂ ਜੀ, ਇਹ ਵੇਖ ਲਓ, ਕੁੜੀ ਦਾ ਨਸ਼ਾ ਕੀਤਾ ਹੋਇਆ ਹੈ। ਮਾੜੀ ਗੱਲ ਹੈ ਕਿ ਚੰਗੀ ਗੱਲ ਹੈ, ਤੁਸੀਂ ਦੱਸੋ?
ਚੰਗੀ ਤਾਂ ਕੌਣ ਆ ਤੈਨੂੰ ਮਾੜੀ ਹੈ।
ਹਾਂ, ਤੇ ਬਾਈ ਹੁਣ ਸਰਕਾਰ ਦਾ ਵੀ ਹੱਕ ਬਣਦਾ, ਸਰਕਾਰ ਵੀ ਚੀਜ਼ ਨੂੰ ਬੰਦ ਕਰੀਏ ਆਪਾਂ।
ਸਰਕਾਰ ਦਾ ਪੂਰਾ ਹੱਕ ਆ ਬਈ ਯਾਰ, ਹੁਣ ਇਹ ਨੌਜਵਾਨ ਕੁੜੀ ਹੈ ਤੇ ਵੇਖ ਲਓ ਵੀ ਤੁਸੀਂ, ਹਨਾ।
ਹਾਂ, ਆਹ ਦੇਖ ਲਓ ਜੀ ਤੁਸੀਂ ਜੀ।
ਬਾਕੀ ਆ ਸਾਡਾ ਨੰਬਰ ਆ ਗਿਆ ਤੁਹਾਡੇ ਕੋਲੇ ਤੇ ਇਹਤੇ ਕਾਲ ਕਰ ਲਿਓ, ਠੀਕ ਹੈ ਬਾਈ? ਇਹ ਕਹਿੰਦੇ ਬਾਈ ਤੁਹਾਡਾ ਬਹੁਤ ਧੰਨਵਾਦ ਹੈ ਵੀ ਤੁਸੀਂ ਉੱਥੇ ਪਹੁੰਚਾਓ, ਠੀਕ ਹੈ?
ਹੂੰ ਬਸ ਠੀਕ ਹੈ ਜੀ,
ਤੇ ਆਪਾਂ ਲੈ ਜਾਂਦੇ ਹਾਂ ਬਾਈ, ਉਹ ਸਾਰਿਆਂ ਦੀ ਸਹਿਮਤੀ ਹੈ ਤਾਂ ਸਾਰੇ ਬੈਠੇ।
ਬਸ ਠੀਕ ਹੈ। ਹਾਂਜੀ, ਇਹ ਬਸ ਇੱਥੇ ਪਈ ਸੀ ਬਾਈ ਯਾਰ, ਇੱਥੇ ਪਈ ਸੀ।
ਤੁਹਾਨੂੰ ਕਿੱਥੋਂ ਮਿਲੀ ਹੈ?
ਹਾਂ, ਸੁੱਖੀ ਖੜੀ ਹੋ ਜਾ ਬਾਈ ਓਏ, ਇਹ ਤੋਂ ਪਹਿਲਾਂ ਤੇ ਸ਼ੱਕ ਕਰਨ। ਲਓ ਵੀ ਦੋਸਤੋ, ਅਸੀਂ ਬਣਾਈ ਹੈ ਫਿਲਮ ਸੁੱਖੀ। ਇਹ ਸੁੱਖੀ ਹੈ ਤੇ ਇਹ ਸਾਡਾ ਬਾਈ ਹਰਜੀਤ ਗਿੱਲ ਹੈ।
ਅੱਛਾ,
ਇਹ ਸਾਡਾ ਭਰਾ ਭੋਖੜੇ ਤੋਂ ਆ ਬਾਈ, ਇਹਨੇ ਵੀ ਰੋਲ ਕੀਤਾ, ਬਾਪੂ ਨੇ ਵੀ ਰੋਲ ਕੀਤਾ। ਧੰਨਵਾਦ ਬਾਪੂ ਜੀ।
ਠੀਕ ਹੈ। ਆ ਇਹਨੂੰ ਵੀ ਕਰ ਲਾ ਇਹਨੂੰ ਕਾਹਨੂੰ ਛੱਡਣਾ ਵਿਚਾਰੇ ਨੂੰ।
ਸੁੱਖੀ ਦੱਸ ਬਾਈ। ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੈ ਜੀ। ਸੁੱਖੀ ਦੱਸ ਬਾਈ, ਇਹ ਜਿਹੜੀ ਫਿਲਮ ਬਣਾਈ ਆਪਾਂ, ਇਹ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਹੋ ਰਹੇ ਆ ਉਹਨਾਂ ਦੀ ਫਿਲਮ ਬਣਾਈ ਹੈ ਨਾ, ਮਾੜਾ ਮੈਸੇਜ ਦੇ ਦਿਓ ਇੱਕ ਵਾਰੀ।
ਇਹ ਨਸ਼ਿਆਂ ਤੇ ਹਾਂਜੀ ਬਾਈ, ਧੀ ਪੁੱਤ ਬਚ
ਸਤਿ ਸ਼੍ਰੀ ਅਕਾਲ ਜੀ।
ਮੈਸੇਜ ਇਹੀ ਹੈਗਾ ਵੀ ਲੜਕੀਆਂ ਨੂੰ ਨਸ਼ੀਲਾ ਪਦਾਰਥ ਯੂਜ਼ ਨਹੀਂ ਕਰਨਾ ਚਾਹੀਦਾ। ਜੇ ਨਸ਼ੀਲੇ ਪਦਾਰਥ ਯੂਜ਼ ਕਰਨੇ ਨੇ ਤਾਂ ਉਹਦਾ ਪੇਟ 'ਤੇ ਅਸਰ ਪੈਂਦਾ, ਕੱਲ੍ਹ ਨੂੰ ਗਾਹਾਂ ਜਾ ਕੇ ਫਿਰ ਮਾਂ ਨਹੀਂ ਬਣ ਸਕਦੀ, ਫਿਰ ਬਾਅਦ 'ਚ ਕਹਿ ਦਿੰਦਾ ਵੀ ਐਂ ਐਂ ਵੱਡੀਆਂ ਤਕਲੀਫਾਂ ਬਣ ਜਾਂਦੀਆਂ ਨੇ। ਇਹ ਮੈਸੇਜ ਆ ਵੀ ਨਸ਼ੀਲਾ ਪਦਾਰਥ ਯੂਜ਼ ਨਾ ਕਰੋ।
ਮਤਲਬ ਬਈ ਨਸ਼ਾ ਤਾਂ ਕੋਈ ਵੀ ਨਾ ਕਰੋ, ਨਸ਼ਾ ਕੋਈ ਵੀ ਹੈ, ਚਾਹੇ ਦਾਰੂ ਹੈ, ਕੋਈ ਵੀ ਨਸ਼ਾ ਨਹੀਂ ਕਰਨਾ ਚਾਹੀਦਾ, ਚਾਹੇ ਮੁੰਡਾ ਹੈ ਚਾਹੇ ਉਹ ਕੁੜੀ ਹੈ।
ਹਾਂਜੀ।
ਠੀਕ ਹੈ, ਮਾਂ ਪਿਓ ਆਪਦੀਆਂ ਧੀਆਂ ਨੂੰ ਪੜ੍ਹਾਉਣ ਭੇਜਦਾ ਤੇ ਕੁੜੀਆਂ ਉੱਥੇ ਚੰਡੀਗੜ੍ਹ ਜਾਂ ਕਿਸੇ ਵੀ ਸ਼ਹਿਰ 'ਚ ਜਾ ਕੇ ਗਲਤ ਕੰਮ ਕਰਦੀਆਂ। ਅਸੀਂ ਬਾਈ ਵੀਡੀਓ ਬਣਾਈ ਹੈ ਉਹਨਾਂ ਲਈ ਜੋ ਨਸ਼ੇ ਕਰਦੇ ਹੈ, ਉਹ ਉਹਨਾਂ ਨੂੰ ਮਿਰਚ ਲੱਗੂਗੀ। ਜਿਹੜੇ ਨਾ ਕੁੜੀਆਂ ਚਾਹੇ ਮੁੰਡੇ ਨਸ਼ੇ ਕਰਦੇ ਆ, ਜਿਹੜੇ ਬੰਦੇ ਸਹੀ ਹੈ ਉਹਨਾਂ ਨੂੰ ਕੋਈ ਤਕਲੀਫ ਨਹੀਂ, ਕੋਈ ਦੁੱਖ ਨਹੀਂ। ਜਿਹਨੇ ਸਾਡੀ ਵੀਡੀਓ ਨੂੰ ਵਧੀਆ ਲੱਗੇ ਸ਼ੇਅਰ ਕਰ ਦਿਓ, ਜਿਹਨੂੰ ਸਾਡੀ ਵੀਡੀਓ ਨਹੀਂ ਵਧੀਆ ਲੱਗੀ ਉਹ ਸਾਡੀ ਵੀਡੀਓ ਨੂੰ ਨਾ ਦੇਖੋ। ਕਿਉਂਕਿ ਬਾਪੂ ਜੀ ਅਸੀਂ ਕੋਈ ਇਸ ਵੀਡੀਓ 'ਚ ਮਾੜਾ ਮੈਸੇਜ ਤਾਂ ਨਹੀਂ ਦਿੱਤਾ।
ਮਾੜਾ ਤਾਂ ਕਾਹਦਾ ਮੈਸੇਜ, ਵਧੀਆ ਮੈਸੇਜ।
ਮਾੜਾ ਤਾਂ ਕਾਹਦਾ ਜੀ, ਅਸੀਂ ਤਾਂ ਕਹਿੰਦੇ ਉਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਜਿਹੜੇ ਵੇਚਦੇ ਹੈਗੇ।
ਹਾਂ, ਬਾਈ ਵੀ ਕਹਿੰਦੇ ਵੀ ਜਿਹੜੇ ਬੰਦੇ ਨਸ਼ਾ ਕਰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।
ਹੁਣ ਸਾਡੀਆਂ ਧੀਆਂ ਭੈਣਾਂ ਕੋਈ ਪ੍ਰਸ਼ਾਦਾ ਵੀ ਨਹੀਂ ਲਿਆ ਸਕਦੀਆਂ ਅੱਗੇ
ਤੇ ਇਹ
ਉਹੀ ਗੱਲ ਹੈ ਬਈ, ਬਹੁਤ ਬੁਰਾ ਹਾਲ ਹੋਇਆ ਪਿਆ ਜੀ।
ਅੱਗੇ ਖੇਤਾਂ 'ਚ ਆਉਂਦੀਆਂ, ਹੁਣ ਇਹੀ ਹਾਲਾਤ ਹੈ ਬਾਈ ਜੀ।
ਕਈ ਬਾਈ ਗਾਲਾਂ ਕੱਢਦੇ ਲੋਕ ਵੀ ਤੁਸੀਂ ਇਹ ਕੁੜੀਆਂ ਨੂੰ ਪੰਜਾਬ ਦੀਆਂ ਨੂੰ ਐਂ ਦਿਖਾ ਰਹੇ ਹੋ। ਅਸੀਂ ਸਾਰਿਆਂ ਨੂੰ ਨਹੀਂ ਦਿਖਾ ਰਹੇ, ਮੇਰੇ ਵੀ ਭੈਣਾਂ ਦੋ, ਮੇਰੇ ਘਰ ਵਾਲੀ ਵੀ ਹੈ, ਮੇਰੇ ਮਾਂ ਵੀ ਹੈ, ਗਾਹਾਂ ਮੇਰੀਆਂ ਭਾਣਜੀਆਂ ਵੀ ਹੈ। ਇਹ ਜੋ ਗੰਦ ਪਾਉਂਦੀਆਂ ਕੁੜੀਆਂ, ਬਹੁਤ ਕੁੜੀਆਂ ਨੇ ਕੁੜੀਆਂ ਖਰਾਬ ਕਰਤੀਆਂ। ਬਾਪੂ ਤੁਸੀਂ ਮੰਨਦੇ ਹੋ?
ਕਰ ਹੁਣ ਹਾਂਜੀ, ਹਾਂ ਹਾਂ।
ਚਾਹੇ ਉਹ ਆਰਕੈਸਟਰਾ ਵਾਲੀਆਂ ਚਾਹੇ ਹੋਰ ਹੈ, ਉਹਨਾਂ ਨੇ ਬਹੁਤ ਜਨਰੇਸ਼ਨ ਨੂੰ ਖਰਾਬ ਕੀਤਾ ਹੈ।
ਮੰਨ ਲਓ ਜਿਵੇਂ ਹੁਣ ਇਹਨਾਂ ਇਹਨਾਂ ਨਸ਼ਾ ਕਰਿਆ, ਉਹ ਇਹਨੂੰ ਵੇਖ ਕੇ ਤੇ ਚਾਰ ਹੋਰ
ਆ ਚਿੱਟਾ ਲਾਉਂਦੇ ਆ ਜਿਹੜੇ।
ਚਾਰ ਹੋਰ ਕਰਨਗੀਆਂ।
ਕਰਨਗੀਆਂ, ਠੀਕ ਹੈ ਨਾ?
ਅਸੀਂ ਇਹ ਚੀਜ਼ ਨੂੰ ਫਿਲਮ ਨੂੰ ਇੱਕ ਮੈਸੇਜ ਦਿੱਤਾ ਹੈ। ਸਾਡੀ ਫਿਲਮ ਜਿਹਨੂੰ ਵਧੀਆ ਲੱਗਦੀ ਹੈ ਸ਼ੇਅਰ ਕਰ ਦਿਓ, ਜਿਹਨੇ ਸਾਡੀ ਫਿਲਮ ਨਹੀਂ ਵੀ, ਸਾਡੀ ਫਿਲਮ ਤੇ ਬਾਈ ਗਾਲ ਕੱਢਣ ਦੀ ਕੋਈ ਲੋੜ ਨਹੀਂ।
ਠੀਕ ਹੈ, ਠੀਕ ਹੈ, ਠੀਕ।
ਠੀਕ ਹੈ, ਲੋਕ ਜਿਹੜੇ ਗਾਲਾਂ ਕੱਢਦੇ ਆ ਉਹਨਾਂ ਦੀ ਮਾਨਸਿਕਤਾ ਦਾ ਪਤਾ ਲੱਗ ਜਾਂਦੀ ਹੈ। ਇਹ ਸਾਡੀ ਆਪਣੀ ਕੁੜੀ ਹੈ, ਆ ਸਾਡੀ ਭੈਣ ਹੈ, ਜਿਹਨੂੰ ਕੋਈ ਤਕਲੀਫ ਹੈ ਉਹ ਮੈਨੂੰ ਮੇਰੇ ਨਾਲ ਗੱਲਬਾਤ ਕਰ ਸਕਦਾ।
ਆਪਣੀ ਭੈਣ ਹੈ। ਸਾਡੇ ਪੰਜਾਬ 'ਚ ਅਸੀਂ ਹਰ ਇੱਕ ਦੀ ਇੱਜ਼ਤ ਕਰਦੇ ਹਾਂ,
ਮੇਰਾ ਨੰਬਰ 8556021560 ਹੈ ਤੇ ਜਿਹਨੂੰ ਕੋਈ ਤਕਲੀਫ ਹੈ ਮੇਰੇ ਨਾਲ ਗੱਲ ਕਰ ਸਕਦਾ। ਕੁੜੀ ਨੂੰ ਗਾਲ ਕੱਢਣ ਦੀ ਕੋਈ ਲੋੜ ਨਹੀਂ। ਧੰਨਵਾਦ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।